ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ ਪੰਜ, ਕੁਲਦੀਪ ਨਈਅਰ ਦੀ ਕੂੜ ਕਹਾਣੀ, ਭਾਗ ਤਿੰਨ। ਨਈਅਰ ਕਾਨੂੰਨੀ ਪ੍ਰਕਿਰਿਆ ਬਾਰੇ ਸੰਤ ਜਰਨੈਲ ਸਿੰਘ ਦੀ ਭਾਵਨਾ ਨੂੰ ਵਿਗਾੜ ਕੇ ਪੇਸ਼ ਕਰਦਾ ਹੈ। ਨਈਅਰ ਲਿਖਦਾ, ਉਹ ਆਪਣੇ ਆਪ ਨੂੰ ਦੇਸ਼ ਅਤੇ ਕਾਨੂੰਨ ਤੋਂ ਉੱਪਰ ਅਤੇ ਰੱਬ ਵੱਲੋਂ ਕਿਸੇ ਮਿਸ਼ਨ ਲਈ ਚੁਣ ਕੇ ਭੇਜਿਆ ਗਿਆ ਸਮਝਦਾ ਸੀ, ਜਿਸ ਬਾਰੇ ਪੁਲਿਸ ਅਤੇ ਫੌਜ ਉਹਨੂੰ ਕੁਝ ਵੀ ਪੁੱਛ ਨਹੀਂ ਸੀ ਸਕਦੀ। ਇਹ ਉਹਦਾ, ਉਹਦੀ ਕਮਿਊਨਿਟੀ ਅਤੇ ਉਹਦੇ ਰਾਜ ਦਾ ਦੁਖਾਂਤ ਸੀ। ਨਈਅਰ ਕਾਨੂੰਨੀ ਪ੍ਰਕਿਰਿਆ ਬਾਰੇ ਸੰਤ ਜਰਨੈਲ ਸਿੰਘ ਦੀ ਭਾਵਨਾ ਨੂੰ ਵਿਗਾੜ ਕੇ ਪੇਸ਼ ਕਰਦਾ ਹੈ। ਦੁਖਾਂਤ ਵੀ ਉਹ ਨਹੀਂ ਜੋ ਨਈਅਰ ਕਹਿੰਦਾ ਹੈ। ਅਸਲ ਦੁਖਾਂਤ ਇਹ ਸੀ ਕਿ ਸਿੱਖਾਂ ਤੇ ਪੰਜਾਬ ਨਾਲ ਸਰਕਾਰ ਨੇ ਸਦਾ ਅਨਿਆਂ ਤੇ ਧੱਕਾ ਕੀਤਾ ਤੇ ਬਣਦੇ ਹੱਕ ਵੀ ਖੋਹ ਲਏ। ਸੰਤ ਜਰਨੈਲ ਸਿੰਘ ਸਰਕਾਰ ਵੱਲੋਂ ਅਪਣਾਏ ਜਾ ਰਹੇ ਦੋਹਰੇ ਕਾਨੂੰਨੀ ਮਾਪਦੰਡਾਂ ਦੀ ਆਲੋਚਨਾ ਕਰਦਾ ਸੀ, ਕਾਨੂੰਨ ਦੀ ਨਹੀਂ। ਉਹਨੇ ਤਾਂ ਵਾਰੰਟ ਨਿਕਲਣ ਤੇ ਗ੍ਰਿਫਤਾਰੀ ਵੀ ਦੇ ਦਿੱਤੀ ਸੀ। ਉਸ ਦਾ ਕਹਿਣਾ ਸੀ, ਅਦਾਲਤੀ ਨਿਆਂ ਵਿੱਚ ਵਿਸ਼ਵਾਸ ਰੱਖਦੇ ਹਾਂ, ਜੇਕਰ ਅਦਾਲਤ ਹੋਵੇ। ਇੱਥੇ ਅਦਾਲਤ ਹੈ ਹੀ ਨਹੀਂ, ਭਾਰਤੀ ਨਿਆਂ ਸਿੱਖਾਂ ਲਈ ਨਹੀਂ। ਨਈਅਰ ਲਿਖਦਾ, ਸੰਤ ਜਰਨੈਲ ਸਿੰਘ ਨੂੰ ਗਿਆਨੀ ਜ਼ੈਲ ਸਿੰਘ ਤੇ ਸੰਜੇ ਗਾਂਧੀ ਨੇ ਉਭਾਰਿਆ। ਕਾਂਗਰਸ ਉਹਨੂੰ ਪੈਸੇ ਦਿੰਦੀ ਰਹੀ, ਇੱਕ ਫਰੈਂਕਟਿਨ ਕਰਤੇ ਲਈ ਮੁਸੀਬਤ ਦੀ ਸਿਰਜਣਾ ਕਰ ਦਿੱਤੀ। ਨਈਅਰ ਉਕਤ ਬੇਥਵੀ ਮਾਰ ਕੇ ਸੰਤ ਜਰਨੈਲ ਸਿੰਘ ਦਾ ਇਤਿਹਾਸਕ ਬਿੰਬ ਵਿਗਾੜਦਾ ਹੈ। ਉਹ ਪੰਥ ਦੁਸ਼ਮਣ ਗਿਆਨੀ ਜ਼ੈਲ ਸਿੰਘ ਤੇ ਸੰਜੇ ਗਾਂਧੀ ਦੀ ਮਦਦ ਨਾਲ ਨਹੀਂ, ਹਿੰਦ ਸਰਕਾਰ ਵੱਲੋਂ ਸਿੱਖ ਕੌਮ ਤੇ ਢਾਏ ਜਾ ਰਹੇ ਜ਼ੁਲਮਾਂ ਨੂੰ ਠੱਲਣ, ਧੱਕੇਸ਼ਾਹੀਆਂ ਨੂੰ ਰੋਕਣ, ਦੇਹਧਾਰੀ ਦੰਭ ਤੋਂ ਲੋਕਾਂ ਦਾ ਛੁਟਕਾਰਾ ਕਰਾਉਣ ਤੇ ਸਿੱਖਾਂ ਦੇ ਹੱਕ ਪ੍ਰਾਪਤ ਕਰਨ ਦੇ ਮੰਤਵ ਨੂੰ ਲੈ ਕੇ ਕੁਰਬਾਨੀ ਦੇ ਪੰਥਕ ਜਜ਼ਬੇ ਨਾਲ ਸੱਚ ਤੇ ਪਹਿਰਾ ਦੇ ਕੇ ਉੱਭਰੇ ਸਨ। ਨਈਅਰ ਲਿਖਦਾ, ਇਸ ਝੜਪ ਵਿੱਚ ਸੋਲਾਂ ਸਿੱਖ ਮਰ ਗਏ। ਜਦ ਇਹ ਖਬਰ ਗੋਲਡਨ ਟੈਂਪਲ ਪਹੁੰਚੀ, ਭਿੰਡਰਾਂਵਾਲਾ ਉੱਥੇ ਹੀ ਸੀ, ਪਰ ਉਹਨੇ ਇਹਨੂੰ ਤੁਰੰਤ ਹੁੰਗਾਰਾ ਨਾ ਭਰਿਆ। ਉਹ ਕਈ ਘੰਟੇ ਬੀਤਣ ਤੇ ਹੀ ਘਟਨਾ ਸਥਾਨ ਤੇ ਗਿਆ, ਜਦੋਂ ਪੁਲਿਸ ਥਾਂ ਥਾਂ ਖੜ੍ਹੀ ਸੀ। ਨਈਅਰ ਕਿੰਨਾ ਸਾਜ਼ਿਸ਼ੀ ਹੈ। ਉਹ ਭਲੀ ਭਾਂਤ ਜਾਣਦਾ ਹੋਇਆ ਵੀ ਕਿ ਇਹ ਜੱਥਾ ਤੋਰਿਆ ਹੀ ਸੰਤ ਜਰਨੈਲ ਸਿੰਘ ਨੇ ਸੀ, ਉਕਤ ਬੇਥਵੀ ਮਾਰ ਕੇ ਉਸ ਤੇ ਪੰਥ ਪ੍ਰਤੀ ਅਸੁਹਿਰਦ, ਲਾਪਰਵਾਹ ਤੇ ਬੇਦਰਦ ਹੋਣ ਦੀ ਤੋਹਮਤ ਲਾਉਂਦਾ ਹੈ। ਨਈਅਰ ਵਰਗਿਆਂ ਲਈ ਹੀ ਤਾਂ ਗੁਰਬਾਣੀ ਫਰਮਾਉਂਦੀ ਹੈ, ਝੂਠ ਨਾ ਬੋਲ ਪਾਂਡੇ, ਸੱਚ ਕਹੀਏ। ਨਈਅਰ ਲਿਖਦਾ ਹੈ, ਨਿਰੰਕਾਰੀ ਮੁਖੀ ਗੁਰਬਚਨ ਸਿੰਘ ਦੇ ਕੇਸ ਚੋਂ ਬਚਾਉਣ ਲਈ ਗ੍ਰਹਿ ਮੰਤਰੀ ਜ਼ੈਲ ਸਿੰਘ ਭਿੰਡਰਾਂਵਾਲੇ ਨੂੰ ਬੌੜਿਆ। ਨਈਅਰ ਜਾਣਦਾ ਹੋਇਆ ਵੀ ਅਸਲੀਅਤ ਨੂੰ ਵਿਗਾੜ ਕੇ ਪੇਸ਼ ਕਰ ਰਿਹਾ ਸੀ, ਜਦ ਕਿ ਸੱਚ ਇਹ ਹੈ ਕਿ ਇੱਕ ਧਿਰ ਵੱਲੋਂ ਨਿਰੰਕਾਰੀ ਮੁਖੀ ਦੇ ਕੇਸ ਵਿੱਚ ਸੰਤ ਜਰਨੈਲ ਸਿੰਘ ਦੀ ਗ੍ਰਿਫਤਾਰੀ ਦੀ ਮੰਗ ਨਾਲ ਤੇ ਸਿੱਖਾਂ ਵੱਲੋਂ ਬਿਨਾਂ ਸਬੂਤ ਉਸ ਦੀ ਗ੍ਰਿਫਤਾਰੀ ਦੇ ਹੋ ਰਹੇ ਯਤਨਾਂ ਦਾ ਵਿਰੋਧ ਕਰਨ ਨਾਲ ਸਥਿਤੀ ਵਿਸਫੋਟਕ ਬਣ ਗਈ ਸੀ। ਗਿਆਨੀ ਜ਼ੈਲ ਸਿੰਘ ਨੇ ਇਹ ਬਿਆਨ ਸੰਤ ਜਰਨੈਲ ਸਿੰਘ ਨੂੰ ਇਸ ਕੇਸ ਵਿੱਚੋਂ ਬਚਾਉਣ ਲਈ ਨਹੀਂ, ਗ੍ਰਹਿ ਮੰਤਰੀ ਹੋਣ ਅਤੇ ਸੰਸਦ ਦੇ ਨਿਯਮਾਂ ਦੀ ਮਜਬੂਰੀ ਕਾਰਨ ਸੀਬੀਆਈ ਦੀ ਤਫਤੀਸ਼ ਦੇ ਆਧਾਰ ਤੇ ਉਸ ਤੱਥ ਨੂੰ ਸੰਸਦ ਸਾਹਮਣੇ ਰੱਖਣ ਲਈ ਦਿੱਤਾ ਸੀ, ਜਿਹਦੀ ਸੰਸਦ ਦੇ ਮੈਂਬਰਾਂ ਨੇ ਸੰਸਦ ਵਿੱਚ ਸਵਾਲ ਉਠਾ ਕੇ ਸਰਕਾਰ ਤੋਂ ਮੰਗ ਕੀਤੀ ਸੀ। ਨਈਅਰ ਲਿਖਦਾ, ਗਿਆਨੀ ਜ਼ੈਲ ਸਿੰਘ ਨੇ ਹਰਿਆਣਾ ਦੇ ਮੁੱਖ ਮੰਤਰੀ ਨੂੰ ਫੋਨ ਕਰਕੇ ਸੰਤ ਜਰਨੈਲ ਸਿੰਘ ਨੂੰ ਚੰਦੋ ਕਲਾਂ ਚੋਂ ਸੁਰੱਖਿਅਤ ਕੱਢਿਆ। ਸੰਤ ਜਰਨੈਲ ਸਿੰਘ ਗਿਆਨੀ ਜ਼ੈਲ ਸਿੰਘ ਦੇ ਫੋਨ ਕਾਰਨ ਹਰਿਆਣੇ ਦੇ ਮੁੱਖ ਮੰਤਰੀ ਭਜਨ ਲਾਲ ਵੱਲੋਂ ਮਿਲੇ ਸਹਿਯੋਗ ਨਾਲ ਨਹੀਂ, ਆਪਣੇ ਵਾਰੰਟਾਂ ਦੀ ਖਬਰ ਸੁਣਦੇ ਸਾਰ ਪੁਲਿਸ ਦਾ ਘੇਰਾ ਪੈਣ ਤੋਂ ਪਹਿਲਾਂ ਹੀ ਨਿਕਲ ਗਿਆ ਸੀ।
ਨਈਅਰ ਦੀ ਇਹ ਜਬਲੀ ਪੁਲਿਸ ਵੱਲੋਂ ਹਰਿਆਣੇ ਦੇ ਪਿੰਡ ਚੰਦੋ ਕਲਾਂ ਵਿਖੇ ਚਲਾਈ ਗਈ ਗੋਲੀ, ਲੋਕਾਂ ਦੇ ਘਰਾਂ ਦੀ ਕੀਤੀ ਲੁੱਟ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪੋਥੀਆਂ ਤੇ ਹੋਰ ਧਾਰਮਿਕ ਸਾਹਿਤ ਸਣੇ ਅੱਗ ਲਾ ਕੇ ਟਕਸਾਲ ਦੀਆਂ ਸਾੜੀਆਂ ਦੋ ਬੱਸਾਂ ਅਤੇ ਜੱਥੇ ਦੇ ਸਿੰਘਾਂ ਤੇ ਕੀਤੇ ਤਸ਼ੱਦਦ ਨਾਲ ਹੀ ਰੱਦ ਹੋ ਜਾਂਦੀ ਹੈ, ਜੋ ਸਿੱਖਾਂ ਦੇ ਵੱਡੇ ਵੈਰੀ ਭਜਨ ਲਾਲ ਦੇ ਸਹਿਯੋਗ ਬਿਨਾਂ ਪੰਜਾਬ ਪੁਲਿਸ ਹਰਿਆਣੇ ਵਿੱਚ ਜਾ ਕੇ ਕਰ ਹੀ ਨਹੀਂ ਸੀ ਸਕਦੀ। ਨਈਅਰ ਲਿਖਦਾ, ਗ੍ਰਿਫਤਾਰੀ ਤੋਂ ਪਹਿਲਾਂ ਉੱਨੀ ਸਤੰਬਰ ਉੱਨੀ ਸੌ ਇਕਿਆਸੀ ਦੀ ਰਾਤ ਨੂੰ ਪੁਲਿਸ ਦੀ ਕਾਰ 'ਚ ਬਹਿ ਕੇ ਦਰਬਾਰ ਸਾਹਿਬ ਗਿਆ। ਕੁਲਦੀਪ ਨਈਅਰ ਇਹ ਕੂੜ ਕਹਾਣੀ ਸੰਤ ਜਰਨੈਲ ਸਿੰਘ ਨੂੰ ਸਰਕਾਰ ਦਾ ਬੰਦਾ ਸਾਬਤ ਕਰਨ ਲਈ ਮਿੱਥ ਕੇ ਘੜਦਾ ਹੈ, ਜਦਕਿ ਉਸ ਦਿਨ ਸੰਤ ਜਰਨੈਲ ਸਿੰਘ ਦਰਬਾਰ ਸਾਹਿਬ ਮੱਥਾ ਟੇਕਣ ਗਏ ਹੀ ਨਹੀਂ ਸਨ। ਉਹਨਾਂ ਦਾ ਪੁਲਿਸ ਦੇ ਸਖਤ ਘੇਰੇ ਵਿੱਚੋਂ ਨਿਕਲ ਕੇ ਦਰਬਾਰ ਸਾਹਿਬ ਜਾਣਾ ਖਤਰੇ ਤੋਂ ਖਾਲੀ ਨਹੀਂ ਸੀ। ਜਿਹੜੀ ਪੁਲਿਸ ਉਹਨੂੰ ਚੰਦੋ ਕਲਾਂ ਹੀ ਮਾਰ ਮੁਕਾਉਣਾ ਚਾਹੁੰਦੀ ਹੋਵੇ, ਉਹ ਉਹਨੂੰ ਅਜਿਹਾ ਕਰਨ ਲਈ ਆਪ ਹੀ ਮੌਕਾ ਕਿਵੇਂ ਦੇ ਸਕਦੇ ਸਨ? ਕੁਲਦੀਪ ਨਈਅਰ ਬਿਨਾਂ ਕਿਸੇ ਸਬੂਤ ਦੇ ਇਹ ਜਬਲੀ ਮਾਰ ਕੇ ਆਪਣੀ ਲਿਖਤ ਦਾ ਆਪੇ ਹੀ ਮਖੌਲ ਉਡਾ ਰਿਹਾ ਹੈ। ਨਈਅਰ ਲਿਖਦਾ, ਗ੍ਰਿਫਤਾਰੀ ਲਈ ਉਹਨੂੰ ਸਮੇਂ ਤੇ ਸਥਾਨ ਦੀ ਖੁਦ ਚੋਣ ਕਰਨ ਦੀ ਆਗਿਆ ਦਿੱਤੀ ਗਈ। ਸੰਤ ਜਰਨੈਲ ਸਿੰਘ ਨੇ ਗ੍ਰਿਫਤਾਰੀ ਲਈ ਸਮੇਂ ਤੇ ਸਥਾਨ ਦੀ ਚੋਣ ਸਰਕਾਰੀ ਯਤਨਾਂ ਨੂੰ ਸਿੰਘ ਨਾਦ ਨਾਲ ਫੇਲ ਕਰਕੇ ਕੀਤੀ ਸੀ ਅਤੇ ਸਰਕਾਰ ਨੇ ਹੋਰ ਕੋਈ ਚਾਰਾ ਨਾ ਚੱਲਦਾ ਵੇਖ ਮਜਬੂਰ ਹੋ ਕੇ ਮਿੱਥੇ ਸਮੇਂ ਤੇ ਮਿੱਥੇ ਸਥਾਨ ਤੇ ਗ੍ਰਿਫਤਾਰੀ ਦੇਣ ਦੀ ਉਹਦੀ ਸ਼ਰਤ ਮੰਨ ਲਈ ਸੀ। ਉਹ ਕਹਿੰਦਾ, ਦਰਬਾਰਾ ਸਿੰਘ ਭਿੰਡਰਾਂਵਾਲੇ ਦਾ ਧਰਮ ਪਿਤਾ ਬਣ ਗਿਆ ਸੀ। ਸਿੱਖ ਸਥਾਨ ਤੇ ਨਈਅਰ ਦੀ ਉਕਤ ਟਿੱਪਣੀ, ਜਿੱਥੇ ਉਹਦੀ ਸਿੱਖ ਦੁਸ਼ਮਣੀ ਵਾਲੀ ਹਿੰਦੂਤਵੀ ਸੋਚ ਦਾ ਮੁਜ਼ਾਹਰਾ ਹੈ, ਉੱਥੇ ਉਹਨੇ ਦਰਬਾਰਾ ਸਿੰਘ ਦੇ ਸਿੱਖਾਂ ਤੇ ਕੀਤੇ ਜ਼ੁਲਮਾਂ ਉੱਤੇ ਪਰਦਾ ਪਾ ਕੇ ਇਤਿਹਾਸ ਨੂੰ ਵਿਗਾੜਨ ਦਾ ਘਿਨਾਉਣਾ ਯਤਨ ਵੀ ਕੀਤਾ ਹੈ। ਨਈਅਰ ਕਹਿੰਦਾ, ਉਹ ਪਬਲਿਸਿਟੀ ਚਾਹੁੰਦਾ ਸੀ ਤੇ ਸਰਕਾਰ ਨੇ ਇਸ ਵਿੱਚ ਉਹਦੀ ਸਹਾਇਤਾ ਕੀਤੀ, ਜਦਕਿ ਸੰਤ ਜਰਨੈਲ ਸਿੰਘ ਨੂੰ ਪਬਲਿਸਿਟੀ ਸਰਕਾਰ ਦੀ ਸਹਾਇਤਾ ਨਾਲ ਨਹੀਂ, ਉਹਦੀ ਪੰਥ ਪ੍ਰਤੀ ਸਮਰਪਿਤਾ, ਦ੍ਰਿੜਤਾ, ਦਲੇਰੀ, ਸਚਾਈ ਤੇ ਨਿਸ਼ਕਾਮ ਸੇਵਾ ਭਾਵਨਾ ਨਾਲ ਪੰਥ ਦੀ ਚੜ੍ਹਦੀ ਕਲਾ ਲਈ ਆਵਾਜ਼ ਉਠਾਉਣ ਤੇ ਕੁਰਬਾਨੀ ਦੇ ਜਜ਼ਬੇ ਨਾਲ ਮਿਲੀ ਸੀ। ਨਈਅਰ ਸੰਤ ਜਰਨੈਲ ਸਿੰਘ ਨੂੰ ਅਭਿਮਾਨੀ ਦੱਸ ਕੇ ਹਿੰਦੂਆਂ ਦਾ ਕਾਤਲ ਸਾਬਤ ਕਰਨ ਤੇ ਹਿੱਟ ਲਿਸਟ ਬਣਾਏ ਹੋਣ ਦੀਆਂ ਬੇਥਵੀਆਂ ਮਾਰਦਾ ਕਹਿੰਦਾ ਹੈ, ਉਹਨੇ ਹਿੱਟ ਲਿਸਟ ਬਣਾਈ ਹੋਈ ਸੀ ਜਿਸ ਵਿੱਚ ਹਿੰਦੂਆਂ ਦੇ ਜਿਹੜੇ ਉਹਦੀ ਪੜਚੋਲ ਕਰਦੇ ਸਨ ਤੇ ਸਿੱਖਾਂ ਦੇ ਜਿਹੜੇ ਹਿੰਦੂਆਂ ਦੇ ਸਹਾਈ ਹੁੰਦੇ ਸਨ ਨਾਂ ਸਨ। ਇਹ ਕਹਾਣੀ ਆਮ ਸੁਣੀ ਜਾਂਦੀ ਹੈ ਕਿ ਭਿੰਡਰਾਂਵਾਲੇ ਨੇ ਆਪਣੇ ਕਮਰੇ ਵਿੱਚ ਇੱਕ ਮਟਕਾ ਰੱਖਿਆ ਹੋਇਆ ਸੀ ਜਿਸ ਵਿੱਚ ਹਿੱਟ ਲਿਸਟ ਵਾਲੇ ਲੋਕਾਂ ਦੇ ਨਾਵਾਂ ਦੀਆਂ ਪਰਚੀਆਂ ਪਈਆਂ ਹੋਈਆਂ ਸਨ। ਨਵੇਂ ਅਨੁਯਾਈ ਨੂੰ ਇਸ ਮਟਕੇ ਵਿੱਚੋਂ ਇੱਕ ਪਰਚੀ ਕੱਢਣੀ ਪੈਂਦੀ ਸੀ ਤੇ ਆਪਣੀ ਵਫਾਦਾਰੀ ਸਾਬਤ ਕਰਨ ਲਈ ਪਰਚੀ ਉੱਤੇ ਲਿਖੇ ਨਾਂ ਵਾਲੇ ਆਦਮੀ ਨੂੰ ਮਾਰਨਾ ਪੈਂਦਾ ਸੀ। ਜੇ ਉਹ ਮਾਰ ਨਾ ਸਕੇ ਤਾਂ ਕਹਿੰਦੇ ਹਨ ਉਹਨੇ ਖੁਦ ਆਪਣਾ ਨਾਂ ਇੱਕ ਪਰਚੀ ਉੱਤੇ ਲਿਖ ਕੇ ਇਸੇ ਮਟਕੇ ਵਿੱਚ ਪਾਉਣੀ ਹੁੰਦੀ ਸੀ। ਹਿੱਟ ਲਿਸਟ ਬਣਾਉਣ ਤੇ ਮਟਕੇ ਵਿੱਚ ਪਰਚੀ ਪਾਉਣ ਦੀ ਕਹਾਣੀ ਵੀ ਨਈਅਰ ਨੇ ਹੀ ਘੜੀ ਸੀ। ਸੰਤ ਜਰਨੈਲ ਸਿੰਘ ਨੇ ਇੰਦਰਾ ਗਾਂਧੀ ਵੱਲੋਂ ਹਿੱਟ ਲਿਸਟ ਬਣਾਉਣ ਦੇ ਲਾਏ ਦੋਸ਼ ਦਾ ਜਵਾਬ ਦਿੰਦਿਆਂ ਕਿਹਾ ਸੀ, ਜੇ ਇੰਦਰਾ ਸਿੱਧ ਕਰ ਦੇਵੇ ਕਿ ਮੈਂ ਕੋਈ ਹਿੱਟ ਲਿਸਟ ਬਣਾਈ ਹੈ ਤਾਂ ਮੈਂ ਆਪਣਾ ਸਿਰ ਵੱਢ ਕੇ ਸੰਗਤਾਂ ਨੂੰ ਦੇ ਦੇਵਾਂਗਾ ਤੇ ਜਾਂ ਗੁਰੂ ਨਾਨਕ ਨਿਵਾਸ ਛੱਡ ਕੇ ਬਾਹਰ ਚਲਿਆ ਜਾਵਾਂਗਾ, ਪਰ ਜੇ ਉਹਦੇ ਕੋਲ ਕੋਈ ਸਬੂਤ ਨਹੀਂ ਤੇ ਜ਼ਰਾ ਜਿੰਨੀ ਵੀ ਅਣਖ ਤੇ ਗੈਰਤ ਹੈ ਤਾਂ ਪ੍ਰਧਾਨ ਮੰਤਰੀ ਦਾ ਅਹੁਦਾ ਛੱਡ ਕੇ ਲੋਕਾਂ ਦੇ ਸਾਹਮਣੇ ਆਏ। ਅਨੰਦਪੁਰ ਸਾਹਿਬ ਦੇ ਮਤੇ ਦੀ ਪੂਰਨ ਪ੍ਰਾਪਤੀ ਤੱਕ ਮੋਰਚਾ ਜਾਰੀ ਰੱਖਣ ਦੇ ਦ੍ਰਿੜ ਇਰਾਦੇ ਵਾਲੇ ਸੰਤ ਜਰਨੈਲ ਸਿੰਘ ਨੂੰ ਕਮਜ਼ੋਰ ਵਿਖਾਉਣ ਲਈ ਨਈਅਰ ਝੂਠ ਦੀਆਂ ਹੱਦਾਂ ਤੋੜਦਾ ਕਹਿੰਦਾ ਹੈ, ਅਠਾਈ ਅਪ੍ਰੈਲ ਨੂੰ ਭਿੰਡਰਾਂਵਾਲੇ ਨੂੰ ਕਾਂਗਰਸੀ ਆਗੂ ਤਰਲੋਚਨ ਸਿੰਘ ਰਿਆਸਤੀ ਮਿਲਿਆ। ਭਿੰਡਰਾਂਵਾਲਾ ਫੈਡਰੇਸ਼ਨ ਤੋਂ ਪਾਬੰਦੀ ਚੁੱਕਣ ਤੇ ਮੋਰਚਾ ਮੁਲਤਵੀ ਕਰਨਾ ਮੰਨ ਗਿਆ। ਨਈਅਰ ਕਿੰਨਾ ਝੂਠ ਬੋਲਦਾ ਹੈ। ਮੋਰਚੇ ਬਾਰੇ ਤਾਂ ਸੰਤ ਜਰਨੈਲ ਸਿੰਘ ਦਾ ਐਲਾਨ ਸੀ, ਅਨੰਦਪੁਰ ਦੇ ਮਤੇ ਦੀ ਪੂਰਤੀ, ਸਿੱਖ ਵੱਖਰੀ ਕੌਮ ਨਿਸ਼ਚੇਵਾਚਕ।
ਜਦੋਂ ਤੱਕ ਕਲਮ ਨਾਲ ਲਿਖਵਾ ਨਹੀਂ ਲੈਂਦੇ, ਭਾਵੇਂ ਸਾਰੇ ਦਾ ਸਾਰਾ ਦੋ ਕਰੋੜ ਦਾ ਦੋ ਕਰੋੜ ਖਤਮ ਹੋ ਜਾਈਏ, ਤਦੋਂ ਤੱਕ ਇੱਕ ਇੰਚ ਵੀ ਪਿੱਛੇ ਨਹੀਂ ਹਟਣਾ ਤੇ ਜਿਹੜਾ ਹਟੇਗਾ ਉਹਨੂੰ ਤੁਸੀਂ ਵੀ ਧਿਆਨ 'ਚ ਰੱਖਣਾ ਤੇ ਮੈਂ ਵੀ ਰੱਖਾਂਗਾ। ਭਿੰਡਰਾਂ ਵਾਲੇ ਨੇ ਕਿਰਪਾਲ ਸਿੰਘ ਦੀ ਪ੍ਰਵਾਨਗੀ ਤੋਂ ਬਿਨਾਂ ਅੱਠ ਦਿਨਾਂ ਤੱਕ ਅਕਾਲ ਤਖਤ ਵਿੱਚ ਦਾਖਲ ਹੋਣ ਦਾ ਹੌਸਲਾ ਨਹੀਂ ਸੀ ਕੀਤਾ। ਨਈਅਰ ਦੇ ਇਸ ਬਿਆਨ ਵਿੱਚ ਭੋਰਾ ਵੀ ਸੱਚਾਈ ਨਹੀਂ। ਸੰਤ ਜਰਨੈਲ ਸਿੰਘ ਨੇ ਪੰਦਰਾਂ ਦਸੰਬਰ ਉੱਨੀ ਸੌ ਤਰਾਸੀ ਨੂੰ ਇੱਕਦਮ ਨਾਨਕ ਨਿਵਾਸ ਛੱਡਣ ਦਾ ਫੈਸਲਾ ਕੀਤਾ ਸੀ ਤੇ ਉਸ ਵੇਲੇ ਹੀ ਜਥੇ ਸਮੇਤ ਅਕਾਲ ਤਖਤ ਸਾਹਿਬ ਤੇ ਚਲੇ ਗਿਆ ਸੀ। ਸੰਤ ਜਰਨੈਲ ਸਿੰਘ ਨੇ ਪੰਦਰਾਂ ਦਸੰਬਰ ਉੱਨੀ ਸੌ ਤਰਾਸੀ ਨੂੰ ਇੱਕਦਮ ਨਾਨਕ ਨਿਵਾਸ ਛੱਡਣ ਦਾ ਫੈਸਲਾ ਕੀਤਾ ਸੀ ਤੇ ਉਸੇ ਵੇਲੇ ਹੀ ਜਥੇ ਸਮੇਤ ਅਕਾਲ ਤਖਤ ਸਾਹਿਬ ਤੇ ਚਲੇ ਗਿਆ ਸੀ। ਨਈਅਰ ਨੂੰ ਸੰਤ ਜਰਨੈਲ ਸਿੰਘ ਵੱਲੋਂ ਇੰਦਰਾ ਗਾਂਧੀ ਤੇ ਸਿੱਖਾਂ ਪ੍ਰਤੀ ਦੋਹਰੇ ਮਾਪਦੰਡ ਅਪਣਾਉਣ ਦੇ ਲਾਏ ਗਏ ਸੱਚੇ ਦੋਸ਼ ਵੀ ਬੜੇ ਚੁੱਭਦੇ ਹਨ ਅਤੇ ਸਿੱਖ ਜਵਾਨੀ ਦਾ ਕੌਮੀ ਜਜ਼ਬੇ ਨਾਲ ਸੰਤਾਂ ਦੁਆਲੇ ਇਕੱਠੇ ਹੋਣਾ ਤੇ ਲੌਂਗੋਵਾਲ ਦੇ ਸਮਰਥਕਾਂ ਦਾ ਉਸ ਨਾਲੋਂ ਟੁੱਟ ਕੇ ਸੰਤਾਂ ਨਾਲ ਆ ਜੁੜਨਾ ਵੀ ਪਚਦਾ ਨਹੀਂ। ਪਰ ਅਗਲੇ ਪੈਰੇ ਵਿੱਚ ਕੋਰਾ ਝੂਠ ਬੋਲ ਕੇ ਉਹ ਸੰਤ ਜਰਨੈਲ ਸਿੰਘ ਦਾ ਇੰਦਰਾ ਦੀ ਪਾਰਟੀ ਨਾਲ ਸੰਬੰਧ ਜੋੜ ਦਿੰਦਾ ਹੈ। ਉਸ ਨੂੰ ਬਦਨਾਮ ਕਰਨ ਲਈ ਜ਼ਹਿਰ ਉਗਲਦਾ ਹੋਇਆ ਉਹ ਲਿਖਦਾ ਹੈ, ਉਹ ਹਿੰਦੂ ਮਹਿਸੂਸ ਕਰਦੇ ਸਨ ਕਿ ਸ਼੍ਰੀਮਤੀ ਇੰਦਰਾ ਗਾਂਧੀ ਅੱਤਵਾਦੀਆਂ ਵਿਰੁੱਧ ਇਸ ਕਰਕੇ ਕੋਈ ਕਾਰਵਾਈ ਨਹੀਂ ਕਰ ਰਹੀ ਕਿਉਂਕਿ ਉਹਦੀ ਪਾਰਟੀ ਦੀ ਭਿੰਡਰਾਂ ਵਾਲੇ ਨਾਲ ਸਾਜ਼ਬਾਜ਼ ਹੈ। ਇਸ ਤੋਂ ਸਾਫ਼ ਹੋ ਜਾਂਦਾ ਕਿ ਨਈਅਰ ਦੀ ਲਿਖਤ ਸਿੱਖ ਪੰਥ ਵਿਰੁੱਧ ਫਿਰਕੂ ਵਿਸ਼ ਛੱਡਣ ਦੇ ਨਾਲ ਨਾਲ ਆਪਾ ਵਿਰੋਧੀ ਵੀ ਹੈ। ਵਿਚਾਰੇ ਨਈਅਰ ਦੀ ਯਾਦਦਾਸ਼ਤ ਤਾਂ ਇੰਨੀ ਕਮਜ਼ੋਰ ਹੈ ਕਿ ਉਸ ਉੱਤੇ ਹਾਸਾ ਹੀ ਆਉਂਦਾ। ਉਹਨੂੰ ਤਾਂ ਇਹ ਵੀ ਨਹੀਂ ਪਤਾ ਕਿ ਸੰਤ ਲੌਂਗੋਵਾਲ ਦਾ ਨਾਂ ਹਰਚਰਨ ਸਿੰਘ ਨਹੀਂ, ਹਰਚੰਦ ਸਿੰਘ ਸੀ। ਗੁਰਚਰਨ ਸਿੰਘ ਟੌਹੜੇ ਦਾ ਨਾਂ ਉਹ ਗੁਰਬਚਨ ਸਿੰਘ ਟੌਹੜਾ, ਹਰਿਮੰਦਰ ਸਿੰਘ ਸੰਧੂ ਦਾ ਨਾਂ ਹਰਮੰਦਰ ਸਿੰਘ ਸੋਢੀ ਅਤੇ ਅੰਮ੍ਰਿਤਸਰ ਦੇ ਡੀਸੀ ਰਮੇਸ਼ ਇੰਦਰ ਸਿੰਘ ਦਾ ਰਮੇਸ਼ਵਰ ਸਿੰਘ ਲਿਖਦਾ ਹੈ। ਉਹਨੂੰ ਤਾਂ ਇਹ ਵੀ ਨਹੀਂ ਪਤਾ ਕਿ ਉੱਨੀ ਸੌ ਬਿਆਸੀ ਵਿੱਚ ਲੱਗੇ ਧਰਮ ਯੁੱਧ ਮੋਰਚੇ ਵਿੱਚ ਗ੍ਰਿਫਤਾਰੀ ਦੇਣ ਵਾਲੇ ਸਿੰਘ ਪੰਦਰਾਂ ਅਕਤੂਬਰ ਉੱਨੀ ਸੌ ਤਰਾਸੀ ਦੀ ਦੀਵਾਲੀ ਦੇ ਮੌਕੇ ਨਹੀਂ, ਪੰਦਰਾਂ ਅਕਤੂਬਰ ਉੱਨੀ ਸੌ ਬਿਆਸੀ ਦੀ ਦੀਵਾਲੀ ਨੂੰ ਰਿਹਾ ਕੀਤੇ ਗਏ ਸਨ। ਨਈਅਰ ਨੂੰ ਤਾਂ ਇੰਦਰਾ ਦੀ ਮੌਤ ਦੀ ਸਹੀ ਤਰੀਕ ਦਾ ਵੀ ਚੇਤਾ ਨਹੀਂ। ਸਿੰਘਾਂ ਨੇ ਤਾਂ ਉਹਨੂੰ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਸੋਧਿਆ ਸੀ, ਪਰ ਇਹ ਤੀਹ ਅਕਤੂਬਰ ਨੂੰ ਇੱਕ ਦਿਨ ਪਹਿਲਾਂ ਹੀ ਮਾਰ ਮੁਕਾਉਂਦਾ ਹੈ। ਸ਼ਾਇਦ ਉਹਨੂੰ ਅਜਿਹੇ ਜ਼ਾਲਮਾਂ ਨੂੰ ਇੱਕ ਸੌ ਤਰਵੰਜਾ ਦਿਨ ਮਗਰੋਂ ਮਾਰਨ ਦੇ ਸਿੱਖ ਇਤਿਹਾਸ ਨਾਲ ਅਲਰਜੀ ਹੈ। ਜਿਹੜਾ ਬੰਦਾ ਅਹਿਮ ਵਿਅਕਤੀਆਂ ਦੇ ਨਾਂ ਤੇ ਵੱਡੀਆਂ ਘਟਨਾਵਾਂ ਦੇ ਦਿਨ ਵੀ ਨਹੀਂ ਜਾਣਦਾ, ਉਹ ਇਤਿਹਾਸ ਬਾਰੇ ਲਿਖ ਹੀ ਕੀ ਸਕਦਾ ਤੇ ਉਹਦੀ ਲਿਖਤ ਨੂੰ ਸੱਚ ਵੀ ਕਿਹੜਾ ਮੰਨੇਗਾ। ਅਸਲ ਵਿੱਚ ਨਈਅਰ ਨੂੰ ਵੱਡੀ ਪੀੜ ਤਾਂ ਇਹ ਸੀ ਕਿ ਭਿੰਡਰਾਂ ਵਾਲੇ ਨੂੰ ਦਰਬਾਰ ਸਾਹਿਬ ਤੇ ਹਮਲਾ ਕਰਨ ਚੜ੍ਹੀ ਹਿੰਦ ਫੌਜ ਬਾਰੇ ਪਲ ਪਲ ਦੀ ਜਾਣਕਾਰੀ ਸੀ, ਪਰ ਫੌਜ ਤੇ ਖੁਫੀਆ ਏਜੰਸੀਆਂ ਕੋਲ ਸਿੰਘਾਂ ਦੇ ਜੰਗੀ ਪੈਂਤੜੇ ਦੀ ਜਾਣਕਾਰੀ ਬਹੁਤ ਹੀ ਘੱਟ ਸੀ। ਦਿਲ ਵਿੱਚ ਸਿੱਖਾਂ ਪ੍ਰਤੀ ਵੈਰ ਪਾਲੀ ਬੈਠਾ ਨਈਅਰ ਤਾਂ ਸੰਤ ਜਰਨੈਲ ਸਿੰਘ ਨੂੰ ਬਹੁਤ ਪਹਿਲਾਂ ਹੀ ਮਾਰ ਦੇਣ ਦਾ ਚਾਹਵਾਨ ਸੀ, ਪਰ ਸਰਕਾਰ ਅਤੇ ਉਸਦੇ ਏਜੰਟ ਕਈ ਯਤਨ ਕਰਨ ਤੇ ਵੀ ਨਈਅਰ ਦੀ ਇਹ ਮਨਸ਼ਾ ਪੂਰੀ ਕਰਨ ਵਿੱਚ ਅਸਫਲ ਰਹੇ ਸਨ। ਨਈਅਰ ਦਾ ਇਹ ਕਹਿਣਾ, ਭਿੰਡਰਾਂ ਵਾਲੇ ਦੇ ਗੜ੍ਹ ਵਿੱਚ ਘੁਸਪੈਠ ਕਰਨ ਦਾ ਕੋਈ ਯਤਨ ਨਹੀਂ ਕੀਤਾ ਗਿਆ, ਭਾਵੇਂ ਉਹ ਹਰ ਰੋਜ਼ ਹੀ ਯਾਤਰੂਆਂ ਨੂੰ ਮਿਲਿਆ ਕਰਦਾ ਸੀ। ਸਰਕਾਰ ਦੀ ਇਸ ਅਸਫਲਤਾ ਤੇ ਇਹ ਉਹਦੇ ਅਫਸੋਸ ਦਾ ਹੀ ਪ੍ਰਗਟਾਵਾ ਹੈ। ਜਨਰਲ ਸ਼ਾਹਬੇਗ ਸਿੰਘ ਤੇ ਤਾਂ ਉਹ ਇਸ ਗੱਲ ਤੋਂ ਖਫਾ ਹੈ ਕਿਉਂਕਿ ਉਹਨੇ ਦਰਬਾਰ ਸਾਹਿਬ ਤੇ ਹਮਲਾ ਕਰਨ ਵਾਲੀ ਫੌਜ ਦੀ ਤਬਾਹੀ ਲਾ ਦਿੱਤੀ ਸੀ। ਉਹਦੀ ਇਸ ਪੀੜ ਦਾ ਪਤਾ ਤਾਂ ਉਹਦੇ ਇਸ ਬਿਆਨ ਤੋਂ ਲੱਗਦਾ ਹੈ। ਉਹਨਾਂ ਦਾਅ ਪੇਚਾਂ ਬਾਰੇ ਜੋ ਅੱਤਵਾਦੀਆਂ ਨੇ ਵਰਤਣੇ ਸਨ, ਕੋਈ ਗੰਭੀਰ ਅਧਿਐਨ ਕੀਤਾ ਗਿਆ ਨਹੀਂ ਜਾਪਦਾ, ਜਦਕਿ ਰੱਖਿਆ ਮੰਤਰਾਲੇ ਕੋਲ ਸ਼ਾਹਬੇਗ ਸਿੰਘ ਬਾਰੇ ਗੁਪਤ ਫਾਈਲ ਸੀ। ਦੂਜੇ ਅਫਸਰਾਂ ਦੀ ਸਹਾਇਤਾ ਨਾਲ ਜਿਹੜੇ ਉਹਦੇ ਨਾਲ ਜਦੋਂ ਉਹ ਫੌਜ ਵਿੱਚ ਸੀ ਕੰਮ ਕਰ ਚੁੱਕੇ ਸਨ, ਉਹਦੀ ਸਟ੍ਰੈਟਜੀ ਯਾਨੀ ਯੁੱਧ ਕਲਾ ਨੂੰ ਅਗਾਊਂ ਸਮਝਿਆ ਜਾ ਸਕਦਾ ਸੀ। ਬੇਸ਼ੱਕ ਨਈਅਰ ਸਿੱਖਾਂ ਪ੍ਰਤੀ ਆਪਣੀ ਵੈਰ ਭਾਵਨਾ ਵਾਲੀ ਨੀਅਤ ਤੇ ਪਰਦਾ ਪਾਉਂਦਾ ਕਹਿੰਦਾ ਹੈ, ਇੰਜ ਕਰਨਾ ਅਕਾਲ ਤਖਤ ਸਾਹਿਬ ਦੇ ਹੋਏ ਵੱਡੇ ਨੁਕਸਾਨ ਤੋਂ ਬਚਿਆ ਜਾ ਸਕਦਾ ਸੀ, ਪਰ ਉਸ ਦੀ ਅਸਲ ਨੀਅਤ ਕੀ ਸੀ ਅਤੇ ਉਹ ਹਮਲੇ ਦਾ ਕਿੰਨਾ ਸਮਰਥਕ ਸੀ, ਇਸ ਪੈਰੇ ਵਿੱਚ ਉਹ ਆਪਣੀ ਇਹ ਭੜਾਸ ਵੀ ਕੱਢਦਾ ਹੈ। ਉਹ ਲਿਖਦਾ ਹੈ, ਮੈਂ ਇਹ ਸਵਾਲ ਇਹ ਕਰਕੇ ਨਹੀਂ ਉਠਾ ਰਿਹਾ ਕਿ ਮੈਂ ਅੱਤਵਾਦੀਆਂ ਦੇ ਵਿਰੁੱਧ ਕਦਮ ਚੁੱਕਣ ਦੇ ਖਿਲਾਫ ਹਾਂ, ਸਗੋਂ ਇਸ ਕਰਕੇ ਉਠਾ ਰਿਹਾ ਕਿ ਫੌਜ ਦਹਿਸ਼ਤ ਪਸੰਦਾਂ ਨੂੰ ਬਾਹਰ ਕੱਢਣ ਲਈ ਵਧੇਰੇ ਸੂਖਮ ਢੰਗਾਂ ਦੀ ਵਰਤੋਂ ਕਰ ਸਕਦੀ ਸੀ। ਨਈਅਰ ਇਹ ਕੁਫਰ ਤੋਲਣੋਂ ਵੀ ਨਹੀਂ ਟਲਿਆ ਕਿ ਹਰਿਮੰਦਰ ਸਾਹਿਬ ਤੋਂ ਵੀ ਫੌਜ ਤੇ ਗੋਲੀ ਚੱਲਦੀ ਰਹੀ ਸੀ। ਬੇਸ਼ੱਕ ਉਹਨੇ ਇਹ ਗੱਲ ਜਨਰਲ ਰਣਜੀਤ ਦਿਆਲ ਅਤੇ ਹਮਲੇ ਵਿੱਚ ਹਿੱਸਾ ਲੈਣ ਵਾਲੇ ਇੱਕ ਹੋਰ ਫੌਜੀ ਅਫਸਰ, ਜਿਸ ਦਾ ਉਹਨੇ ਨਾਂ ਨਹੀਂ ਸੀ ਦੱਸਿਆ, ਦੇ ਮੂੰਹੋਂ ਅਖਵਾਉਣ ਦਾ ਪੈਂਤੜਾ ਵਰਤਿਆ ਹੈ, ਜਦ ਕਿ ਜੱਗ ਜਾਣਦਾ ਕਿ ਦਰਬਾਰ ਸਾਹਿਬ ਵਿੱਚ ਰਾਗੀ, ਗ੍ਰੰਥੀ ਤੇ ਸੇਵਾਦਾਰ ਸਿੰਘ ਹੀ ਸਨ, ਜਿਨ੍ਹਾਂ ਦੀ ਗਿਣਤੀ ਚੌਵੀ ਪੱਚੀ ਸੀ। ਗਿਆਨੀ ਪੂਰਨ ਸਿੰਘ ਤੇ ਗਿਆਨੀ ਮੋਹਨ ਸਿੰਘ ਨੂੰ ਦਰਬਾਰ ਸਾਹਿਬ 'ਚ ਛੱਡ ਕੇ ਬਾਈ ਸੇਵਾਦਾਰਾਂ ਨੇ ਸੱਤ ਜੂਨ ਉੱਨੀ ਸੌ ਚੁਰਾਸੀ ਦੀ ਰਾਤ ਨੂੰ ਗ੍ਰਿਫਤਾਰੀ ਦੇ ਦਿੱਤੀ ਸੀ। ਭਾਈ ਅਵਤਾਰ ਸਿੰਘ ਪਾਰੋਵਾਲ ਸ਼ਹੀਦੀ ਪਾ ਗਿਆ ਸੀ। ਫੌਜ ਦਾ ਮੁਕਾਬਲਾ ਕਰਨ ਵਾਲਾ ਕੋਈ ਵੀ ਸਿੰਘ ਹਰਿਮੰਦਰ ਸਾਹਿਬ ਵਿੱਚ ਨਹੀਂ ਸੀ ਤੇ ਨਾ ਹੀ ਫੌਜ ਨੇ ਉੱਥੋਂ ਕੋਈ ਹਥਿਆਰ ਬਰਾਮਦ ਕਰਨ ਦਾ ਦਾਅਵਾ ਹੀ ਕੀਤਾ ਹੈ, ਪਰ ਫੌਜ ਹਰਿਮੰਦਰ ਸਾਹਿਬ ਤੇ ਵੀ ਅੰਧਾਧੁੰਦ ਗੋਲੀ ਚਲਾਉਂਦੀ ਰਹੀ ਸੀ। ਇਹਨਾਂ ਸਾਰੇ ਸਿੰਘਾਂ ਨੂੰ ਗ੍ਰਿਫਤਾਰ ਕਰਨ ਮਗਰੋਂ ਬੂਟਾਂ ਸਣੇ ਗੋਲੀ ਚਲਾਉਂਦੀ ਹੋਈ ਹਰਿਮੰਦਰ ਸਾਹਿਬ ਦੀ ਤਲਾਸ਼ੀ ਕਰਨ ਅੰਦਰ ਗਈ ਸੀ। ਫੌਜ ਦੀ ਗੋਲੀ ਉਸ ਪੁਰਾਤਨ ਹੱਥ ਲਿਖਤ ਸਰੂਪ ਦੇ ਵੀ ਆਉਣ ਲੱਗੀ ਸੀ, ਜਿਸ ਦਾ ਉੱਥੇ ਪ੍ਰਕਾਸ਼ ਸੀ। ਤਾਬਿਆ ਬੈਠਾ ਭਾਈ ਅਵਤਾਰ ਸਿੰਘ ਪਾਰੋਵਾਲ ਵੀ ਫੌਜ ਦੀ ਗੋਲੀ ਨਾਲ ਹੀ ਸ਼ਹੀਦ ਹੋਇਆ ਸੀ। ਨਈਅਰ ਤਾਂ ਦਰਸ਼ਨੀ ਡਿਉਢੀ ਨੂੰ ਵੱਜੇ ਟੈਂਕਾਂ ਦੇ ਗੋਲੇ ਵੀ ਮਿਸ ਫਾਇਰ ਦੱਸਦਾ ਹੈ। ਇੰਜ ਉਹ ਫੌਜ ਵੱਲੋਂ ਤੋਸ਼ਾਖਾਨਾ ਦੀ ਲੁੱਟ ਤੇ ਤਬਾਹੀ ਤੇ ਵੀ ਪਰਦਾ ਪਾਉਂਦਾ ਹੈ। ਹਮਲੇ ਦਾ ਸਮਰਥਕ ਨਈਅਰ ਹਿੰਦ ਸਰਕਾਰ ਅਤੇ ਉਸ ਦੀ ਫੌਜ ਤੇ ਸਿੱਖ ਰੈਫਰੈਂਸ ਲਾਇਬ੍ਰੇਰੀ ਦੇ ਅਨਮੋਲ ਖਜ਼ਾਨੇ ਨੂੰ ਲੁੱਟ ਕੇ ਅੱਗ ਲਾਉਣ ਦੀ ਕਰਤੂਤ ਤੇ ਵੀ ਇਹ ਕਹਿ ਕੇ ਪਰਦਾਪੋਸ਼ੀ ਕਰਦਾ ਹੈ, ਇਹ ਇੱਕ ਹਾਦਸਾ ਹੀ ਜਾਪਦਾ ਹੈ, ਜਿਸ ਦੇ ਲਈ ਕੌਣ ਜ਼ਿੰਮੇਵਾਰ ਹੈ, ਇਹ ਨਿਰਣਾ ਕਰਨਾ ਮੁਸ਼ਕਲ ਹੈ। ਚਸ਼ਮਦੀਦ ਗਵਾਹਾਂ ਦੀ ਗਵਾਹੀ ਅਤੇ ਹੋਰ ਸਾਰੇ ਸਬੂਤ ਸਪਸ਼ਟ ਕਰਦੇ ਹਨ ਕਿ ਲਾਇਬ੍ਰੇਰੀ ਨੂੰ ਲੁੱਟਣ ਤੋਂ ਬਾਅਦ ਫੌਜ ਨੇ ਸੱਤ ਜੂਨ ਨੂੰ ਅੱਗ ਲਾਈ ਸੀ। ਧਾੜਵੀ ਫੌਜਾਂ ਹਮੇਸ਼ਾ ਅਣਖੀਲੀਆਂ ਕੌਮਾਂ ਦਾ ਸਾਹਿਤਕ ਖਜ਼ਾਨਾ ਲੁੱਟਦੀਆਂ ਤੇ ਤਬਾਹ ਕਰਦੀਆਂ ਆਈਆਂ ਹਨ। ਹਿੰਦ ਫੌਜ ਨੇ ਵੀ ਇਸ ਨੀਅਤ ਨਾਲ ਹੀ ਲਾਇਬ੍ਰੇਰੀ ਦੀ ਬਰਬਾਦੀ ਕੀਤੀ ਸੀ। ਫੌਜ ਵੱਲੋਂ ਅੱਗ ਬੁਝਾਉਣ ਲਈ ਅੱਗ ਬੁਝਾਊ ਅਮਲਾ ਨਾ ਬੁਲਾਉਣਾ ਹੀ ਸਪਸ਼ਟ ਕਰਦਾ ਕਿ ਲਾਇਬ੍ਰੇਰੀ ਨੂੰ ਖਾਲਸਾ ਪੰਥ ਦੇ ਇਤਿਹਾਸਕ ਸੋਮਿਆਂ ਵਿੱਚ ਮਿਲਾਵਟ ਪਾਉਣ ਦੀ ਹਿੰਦੂਤਵੀ ਨੀਅਤ ਨਾਲ ਲੁੱਟਣ ਮਗਰੋਂ ਅੱਗ ਲਾਈ ਗਈ ਸੀ। ਇੰਸਪੈਕਟਰ ਰਣਜੀਤ ਸਿੰਘ ਨੰਦਾ ਵੱਲੋਂ ਕੁਝ ਹੁਕਮਨਾਮਿਆਂ ਨੂੰ ਆਪਣੇ ਤੌਰ ਤੇ ਲਾਇਬ੍ਰੇਰੀ ਨੂੰ ਸੌਂਪਣਾ ਵੀ ਠੋਸ ਗਵਾਹੀ ਹੈ ਕਿ ਲਾਇਬ੍ਰੇਰੀ ਦਾ ਸਾਰਾ ਅਣਮੁੱਲਾ ਧਾਰਮਿਕ ਖਜ਼ਾਨਾ ਲੁੱਟਿਆ ਗਿਆ ਸੀ ਅਤੇ ਉਹ ਜੋ ਬਚਾ ਸਕਿਆ ਉਸਨੇ ਬਚਾ ਕੇ ਸ਼੍ਰੋਮਣੀ ਕਮੇਟੀ ਦੇ ਹਵਾਲੇ ਕਰ ਦਿੱਤਾ ਸੀ। ਸਤਨਾਮ ਸਿੰਘ ਬਨਾਮ ਹਿੰਦ ਸਰਕਾਰ ਕੇਸ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਫੈਸਲਾ ਕਿ ਲਾਇਬ੍ਰੇਰੀ ਦਾ ਸਾਰਾ ਸਾਹਿਤ ਸ਼੍ਰੋਮਣੀ ਕਮੇਟੀ ਨੂੰ ਵਾਪਸ ਕੀਤਾ ਜਾਵੇ, ਮਿੱਥ ਕੇ ਕੀਤੀ ਗਈ ਲਾਇਬ੍ਰੇਰੀ ਦੀ ਲੁੱਟ ਤੇ ਨਿਆਂਪਾਲਿਕਾ ਦੀ ਮੋਹਰ ਹੀ ਹੈ। ਨਈਅਰ ਫੌਜ ਦੀ ਜ਼ਾਲਮਾਨਾ ਤੇ ਵਹਿਸ਼ੀ ਕਾਰਵਾਈ ਤੇ ਵੀ ਪੁੱਜ ਕੇ ਪਰਦਾਪੋਸ਼ੀ ਕਰਦਾ ਹੈ। ਗੁਰੂ ਰਾਮਦਾਸ ਸਰਾਂ ਦੇ ਵਿਹੜੇ ਵਿੱਚ ਗ੍ਰਿਫਤਾਰੀ ਮਗਰੋਂ ਗੋਲੀਆਂ ਨਾਲ ਬੀਬੀਆਂ ਤੇ ਬੱਚਿਆਂ ਸਣੇ ਸੈਂਕੜੇ ਸਿੰਘਾਂ ਨੂੰ ਮਾਰ ਮੁਕਾਉਣ ਦੀ ਫੌਜੀ ਕਾਰਵਾਈ ਨੂੰ ਵੀ ਉਹ ਫੌਜ ਵੱਲੋਂ ਆਪਣੇ ਬਚਾਅ ਲਈ ਗੋਲੀ ਦੇ ਜਵਾਬ ਵਿੱਚ ਚਲਾਈ ਗਈ ਗੋਲੀ ਸਾਬਤ ਕਰਨ ਦਾ ਯਤਨ ਕਰਦਾ ਹੈ ਅਤੇ ਇਸ ਵੱਡੇ ਕਤਲੇਆਮ ਦੇ ਦ੍ਰਿਸ਼ ਦੇ ਸਥਾਨ ਬਾਰੇ ਵੀ ਗਲਤ ਬਿਆਨੀ ਕਰਦਾ ਹੈ। ਦਰਬਾਰ ਸਾਹਿਬ ਸਮੂਹ ਤੋਂ ਗ੍ਰਿਫਤਾਰ ਕੀਤੇ ਸਿੰਘਾਂ ਨਾਲ ਜੰਗੀ ਕੈਦੀਆਂ ਵਾਲਾ ਵਰਤਾਓ ਨਾ ਕਰਨ ਦੇ ਦੋਸ਼ ਨੂੰ ਗਲਤ ਸਾਬਤ ਕਰਨ ਲਈ ਵੀ ਨਈਅਰ ਪੁੱਜ ਕੇ ਝੂਠ ਮਾਰਦਾ ਹੈ। ਇਸ ਲਈ ਮਾਮੂਲੀ ਜਿਹਾ ਸਬੂਤ ਬਣਾਉਣ ਦੇ ਯਤਨ ਵਿੱਚ ਉਹ ਕਹਿੰਦਾ ਹੈ, ਇਹ ਊਜ ਅਜੀਬ ਦਿਸ ਸਕਦੀ ਹੈ ਕਿਉਂ ਜੋ ਸਥਾਨਕ ਹਸਪਤਾਲ ਵਿੱਚ ਇੱਕ ਵਾਰਡ ਜਿੱਥੇ ਫੱਟੜ ਕੈਦੀਆਂ ਨੂੰ ਰੱਖਿਆ ਗਿਆ ਸੀ ਦੇ ਬਾਹਰ ਲੱਗੇ ਫੱਟੇ ਉੱਤੇ ਲਿਖਿਆ ਹੋਇਆ ਸੀ ਜੰਗੀ ਕੈਦੀ। ਜੇ ਨਈਅਰ ਵਾਕਿਆ ਹੀ ਸੱਚ ਬੋਲ ਰਿਹਾ ਤਾਂ ਉਹਨੇ ਹਸਪਤਾਲ ਦਾ ਨਾਂ ਅਤੇ ਵਾਰਡ ਦਾ ਨੰਬਰ ਲਿਖਣ ਤੋਂ ਸੰਕੋਚ ਕਿਉਂ ਕੀਤਾ?
ਉਸਨੇ ਉਹ ਫੱਟਾ ਵੇਖਣ ਸਮੇਂ ਉਹਦੀ ਫੋਟੋ ਕਿਉਂ ਨਾ ਖਿੱਚੀ ਤੇ ਸਬੂਤ ਵਜੋਂ ਆਪਣੀ ਕਿਤਾਬ ਵਿੱਚ ਕਿਉਂ ਨਹੀਂ ਛਾਪੀ? ਸੰਤ ਭਿੰਡਰਾਂ ਵਾਲੇ ਨੂੰ ਪਾਕਿਸਤਾਨ ਦੀ ਮਦਦ ਦੇ ਸਰਕਾਰੀ ਬਬੇਲੇ ਵਾਂਗ ਨਈਅਰ ਵੀ ਬਿਨਾਂ ਸਬੂਤ ਰੌਲਾ ਪਾਉਂਦਾ ਕਹਿੰਦਾ ਹੈ, ਜਦ ਮੈਂ ਨਵੰਬਰ ਉੱਨੀ ਸੌ ਤਰਾਸੀ ਵਿੱਚ ਕਰਾਚੀ ਸਾਂ, ਮੈਂ ਸੁਣਿਆ ਸੀ ਕਿ ਸਿੱਖਾਂ ਨੂੰ ਹਥਿਆਰਾਂ ਦੀ ਵਰਤੋਂ ਬਾਰੇ ਟ੍ਰੇਨਿੰਗ ਦੇਣ ਲਈ ਲਾਇਲਪੁਰ, ਮੁਲਤਾਨ ਤੇ ਸਿਆਲਕੋਟ ਵਿੱਚ ਕੈਂਪ ਕਾਇਮ ਕੀਤੇ ਗਏ ਹਨ। ਨਈਅਰ ਦੀਆਂ ਅਜਿਹੀਆਂ ਜਬਲੀਆਂ ਨੂੰ ਤਾਂ ਹਿੰਦ ਐਵੀਡੈਂਸ ਐਕਟ ਵੀ ਗਵਾਹੀ ਨਹੀਂ ਮੰਨ ਸਕਦਾ। ਸ਼ਹੀਦ ਭਾਈ ਅਮਰੀਕ ਸਿੰਘ ਨੂੰ ਬਿਨਾਂ ਕੋਈ ਹਵਾਲਾ ਦਿੱਤੇ ਆਈਬੀ ਦਾ ਏਜੰਟ ਕਹਿ ਕੇ ਅਤੇ ਉਸ ਦਾ ਨਕਲੀ ਨਾਂ ਫੈਲਕਨ ਦੱਸ ਕੇ ਨਈਅਰ ਨੇ ਆਪਣੀ ਲਿਖਤ ਨੂੰ ਆਪੇ ਹੀ ਅਤਿ ਨੀਵੀਂ, ਹੱਦ ਦਰਜੇ ਦੀ ਫਿਰਕੂ ਤੇ ਕੋਰੀ ਕੂੜ ਕਹਾਣੀ ਬਣਾ ਲਿਆ, ਜੋ ਆਪਾ ਵਿਰੋਧੀ ਵੀ ਹੈ, ਕਿਉਂਕਿ ਉਹ ਇਹ ਵੀ ਆਪ ਹੀ ਕਹਿੰਦਾ ਹੈ ਏਜੰਸੀਆਂ ਕੋਲ ਪੂਰੀ ਸੂਹ ਫਿਰ ਵੀ ਨਹੀਂ ਸੀ। ਅਸਲ ਵਿੱਚ ਨਈਅਰ ਦੀ ਲਿਖਤ ਵਿੱਚੋਂ ਉਸ ਵਿੱਚ ਛਿਪਿਆ ਪੰਥ ਦੁਸ਼ਮਣ ਫਿਰਕੂ ਹਿੰਦੂ ਬੋਲਦਾ ਹੈ, ਜਿਹੜਾ ਆਪਣੀ ਹਿੰਦੂਤਵੀ ਸੋਚ ਦੀ ਕਰੂਰ ਕਲਮ ਨਾਲ ਦਰਬਾਰ ਸਾਹਿਬ ਦੀ ਪਵਿੱਤਰਤਾ ਲਈ ਹਿੰਦ ਫੌਜ ਨਾਲ ਜੂਝੇ ਜਾਂਬਾਜ਼ ਅਣਖੀਲੇ ਤੇ ਜੁਝਾਰੂ ਖਾਲਸੇ ਦੇ ਸੁਨਹਿਰੀ ਇਤਿਹਾਸ ਨੂੰ ਕਲੰਕਿਤ ਕਰਨ ਅਤੇ ਹਿੰਦ ਸਾਮਰਾਜ ਵੱਲੋਂ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਜੂਨ ਉੱਨੀ ਸੌ ਚੁਰਾਸੀ ਵਿੱਚ ਨੱਚੇ ਤਾਂਡਵ ਤੇ ਇਸ ਮਗਰੋਂ ਸਿੱਖ ਕੌਮ ਦੇ ਲਹੂ ਦੀ ਖੇਡੀ ਹੋਲੀ ਨੂੰ ਸਹੀ ਠਹਿਰਾਉਣ ਤੇ ਤੁਲਿਆ ਹੋਇਆ ਹੈ। ਆਪਣੀ ਗੱਲ ਨੂੰ ਹਵਾਲਿਆਂ ਨਾਲ ਸਾਬਤ ਕਰਨ ਤੋਂ ਪੂਰੀ ਤਰ੍ਹਾਂ ਵਿਰਵੀ ਨਈਅਰ ਦੀ ਇਸ ਲਿਖਤ ਨੂੰ ਵੇਖ ਕੇ ਘਟੀਆ ਤੋਂ ਘਟੀਆ ਪੀਲੀ ਪੱਤਰਕਾਰੀ ਵੀ ਸ਼ਰਮਸਾਰ ਹੋ ਰਹੀ ਹੋਵੇਗੀ। ਜਿਸ ਖਲਨਾਇਕ ਲੈਫਟੀਨੈਂਟ ਜਨਰਲ ਕੇ ਐਸ ਬਰਾੜ ਨੂੰ ਹਿੰਦ ਦਾ ਬਹਾਦਰ ਸਪੂਤ ਮੰਨਦਿਆਂ ਨਈਅਰ ਨੇ ਨਾਇਕ ਬਣਾਉਣ ਲਈ ਸਿਰ ਤੋੜ ਯਤਨ ਕੀਤਾ, ਉਹਨੇ ਵੀ ਆਪਣੇ ਬਾਰੇ ਨਈਅਰ ਵੱਲੋਂ ਦਿੱਤੇ ਹਵਾਲੇ ਦਾ ਖੰਡਨ ਕਰ ਦਿੱਤਾ ਹੈ। ਬਰਾੜ ਦੇ ਖੰਡਨ ਨਾਲ ਨਈਅਰ ਦੀ ਲਿਖਤ ਦਾ ਮੁੱਲ ਹੀ ਕੀ ਰਹਿ ਜਾਂਦਾ ਹੈ। ਉਂਝ ਵੀ ਇਹ ਕੂੜ ਕਹਾਣੀ ਆਪਾ ਵਿਰੋਧੀ ਹੈ। ਨਈਅਰ ਇੱਕੋ ਘਟਨਾ ਨੂੰ ਪੰਜਾਬ ਦੇ ਦੁਖਾਂਤ ਅਤੇ ਬਿਯੋਂਡ ਦਾ ਲਾਈਨਸ ਵਿੱਚ ਵੱਖ-ਵੱਖ ਤਰ੍ਹਾਂ ਬਿਆਨ ਕਰਦਾ ਹੈ। ਇਹ ਤੱਥ ਪਾਠਕ ਸਰਸਰੀ ਨਿਗਾਹ ਨਾਲ ਹੀ ਵੇਖ ਸਕਦੇ ਹਨ। ਨਈਅਰ ਇਹ ਆਖ ਕੇ ਕਿ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਹਮਲੇ ਬਾਰੇ ਬਿਲਕੁਲ ਅਣਜਾਣ ਸੀ ਤੇ ਇੰਦਰਾ ਨੇ ਉਹਨੂੰ ਦੱਸਿਆ ਤੱਕ ਨਹੀਂ ਸੀ, ਉਹਨੂੰ ਇਸ ਹਮਲੇ ਦੇ ਦੋਸ਼ ਤੋਂ ਮੁਕਤ ਕਰਨ ਦਾ ਗਲਤ ਇਤਿਹਾਸਕ ਸੋਮਾ ਘੜ ਰਿਹਾ। ਜਦ ਕਿ ਗਿਆਨੀ ਜ਼ੈਲ ਸਿੰਘ ਦੇ ਦਸਤਖਤਾਂ ਨਾਲ ਹੀ ਪੰਜਾਬ ਨੂੰ ਗੜਬੜ ਵਾਲਾ ਇਲਾਕਾ ਕਰਾਰ ਦਿੱਤਾ ਗਿਆ ਸੀ ਤੇ ਫੌਜਾਂ ਦਾ ਸੁਪਰੀਮ ਕਮਾਂਡਰ ਹੋਣ ਨਾਤੇ ਉਹਦੀ ਆਗਿਆ ਨਾਲ ਹੀ ਪੂਰਾ ਪੰਜਾਬ ਫੌਜ ਦੇ ਹਵਾਲੇ ਹੋਇਆ ਸੀ। ਜੇ ਉਹ ਇਸ ਹਮਲੇ ਨੂੰ ਰੋਕਣਾ ਚਾਹੁੰਦਾ ਤਾਂ ਉਹ ਤਿੰਨਾਂ ਫੌਜਾਂ ਦਾ ਸੁਪਰੀਮ ਕਮਾਂਡਰ ਹੋਣ ਨਾਤੇ ਫੌਜ ਨੂੰ ਪੰਜਾਬ ਵੱਲ ਵਧਣ ਤੋਂ ਰੋਕੋ ਕਹਿ ਕੇ ਹੀ ਰੋਕ ਸਕਦਾ ਸੀ, ਪਰ ਉਸਨੇ ਅਜਿਹਾ ਨਹੀਂ ਕੀਤਾ। ਇੰਜ ਦਰਬਾਰ ਸਾਹਿਬ ਤੇ ਫੌਜੀ ਹਮਲੇ ਦਾ ਉਹ ਵੀ ਇੰਦਰਾ ਜਿੰਨਾ ਹੀ ਦੋਸ਼ੀ ਹੈ। ਉਂਝ ਨਈਅਰ ਨੇ ਗਿਆਨੀ ਜ਼ੈਲ ਸਿੰਘ ਤੇ ਸੰਤ ਜਰਨੈਲ ਸਿੰਘ ਦੇ ਸਬੰਧਾਂ ਬਾਰੇ ਜੋ ਬਿਆਨਬਾਜ਼ੀ ਕੀਤੀ ਹੈ, ਗਿਆਨੀ ਜ਼ੈਲ ਸਿੰਘ ਨੇ ਆਪਣੀ ਆਤਮ ਕਥਾ ਵਿੱਚ ਉਹਦਾ ਵੀ ਖੰਡਨ ਕੀਤਾ ਹੈ। ਸੱਚ ਤਾਂ ਇਹ ਹੈ ਕਿ ਨਈਅਰ ਦੀ ਕਿਤਾਬ ਪੰਜਾਬ ਦਾ ਦੁਖਾਂਤ ਅਤੇ ਬਿਯੋਂਡ ਦਾ ਲਾਈਨਸ ਤੱਥਾਂ, ਘਟਨਾਵਾਂ, ਸਮੇਂ, ਸਥਾਨ ਅਤੇ ਅੰਕੜਿਆਂ ਦੀ ਘੋਖ ਤੋਂ ਵਿਰਵੀ, ਹਵਾਲਿਆਂ ਤੋਂ ਸੱਖਣੀ, ਗਲਤ ਵੇਰਵਿਆਂ ਨਾਲ ਭਰੀ ਅਟਕਲ ਪੱਚੂ ਤੇ ਆਧਾਰਿਤ ਘੜੀ ਗਈ ਦੋਸ਼ ਭਰਪੂਰ ਕੂੜ ਕਹਾਣੀ ਹੈ। ਦੇਸ਼ ਭਗਤੀ ਦੇ ਜਨੂੰਨ ਅਤੇ ਪੰਥ ਵਿਰੋਧੀ ਹਿੰਦੂਤਵੀ ਸੋਚ ਦੀ ਸਾਜ਼ਿਸ਼ ਤਹਿਤ ਉਸਨੇ ਇਹ ਕਹਾਣੀ ਘੜ ਕੇ ਸਿੱਖ ਇਤਿਹਾਸ ਦੇ ਸੋਮਿਆਂ ਨੂੰ ਵਿਗਾੜਨ ਦਾ ਘਿਨਾਉਣਾ ਯਤਨ ਕੀਤਾ ਹੈ। ਉਸ ਦੀ ਪੇਸ਼ਕਾਰੀ ਦੀ ਧਾਰਨਾ ਸਿੱਖ ਵਿਰੋਧੀ ਤੇ ਹਿੰਦੂ ਪੱਖੀ ਹੈ। ਉਹ ਸਿੱਖਾਂ ਤੇ ਢਾਏ ਜ਼ੁਲਮਾਂ ਨੂੰ ਮੰਨਦਾ ਹੋਇਆ ਵੀ ਆਪਣੇ ਵਿਪਰੀਤ ਸੁਭਾਅ ਕਾਰਨ ਇਹਨਾਂ ਜ਼ੁਲਮਾਂ ਨੂੰ ਆਪ ਆਵਾਜ਼ਾਂ ਮਾਰਨ ਦਾ ਦੋਸ਼ ਸਿੱਖਾਂ ਤੇ ਲਾਉਂਦਾ ਹੈ। ਜਨਰਲ ਸ਼ਾਬੇਗ ਸਿੰਘ ਦੇ ਹੱਥ ਵਿੱਚ ਸ਼ਹੀਦ ਹੋਣ ਮਗਰੋਂ ਵੀ ਵਾਕੀ ਟਾਕੀ ਫੜਾ ਕੇ ਨਈਅਰ ਹਿੰਦ ਸਰਕਾਰ ਵੱਲੋਂ ਜਾਰੀ ਕੀਤੇ ਗਏ ਵਾਈਟ ਪੇਪਰ ਦੇ ਕੂੜ ਨੂੰ ਵੀ ਮਾਤ ਪਾ ਜਾਂਦਾ ਹੈ। ਹਿੰਦ ਸਰਕਾਰ ਨੇ ਤਾਂ ਇਸ ਵਾਈਟ ਪੇਪਰ ਵਿੱਚ ਵਾਕੀ ਟਾਕੀ ਮਿਲਣ ਦਾ ਜ਼ਿਕਰ ਹੀ ਨਹੀਂ ਕੀਤਾ। ਨਈਅਰ ਵੱਲੋਂ ਪੰਜਾਬ ਸਮਝੌਤੇ ਲਈ ਸਰਕਾਰ ਨੂੰ ਪੇਸ਼ ਕੀਤਾ ਗਿਆ ਫਾਰਮੂਲਾ ਵੀ ਉਹਦੇ ਵੱਲੋਂ ਅਕਸਰ ਜਤਾਏ ਜਾਂਦੇ ਪੰਜਾਬ ਦੇ ਹੇਜ ਦਾ ਭਾਂਡਾ ਭੰਨ ਦਿੰਦਾ ਹੈ।
ਨਈਅਰ ਇਸ ਵਿੱਚ ਜੋ ਸੁਝਾਅ ਦਿੰਦਾ, ਉਹ ਪੰਜਾਬ ਨਾਲ ਹੋਈ ਧੱਕੇਸ਼ਾਹੀ ਨੂੰ ਦੂਰ ਨਹੀਂ ਕਰਦੇ, ਸਗੋਂ ਕੇਂਦਰ ਸਰਕਾਰ ਦੀ ਪੰਜਾਬ ਬਾਰੇ ਬੁਰੀ ਨੀਅਤ ਦੀ ਹੀ ਤਰਜਮਾਨੀ ਕਰਦੇ ਹਨ। ਪੰਜਾਬ ਦਾ ਦੁਖਾਂਤ ਕਿਤਾਬ ਦੇ ਆਪਣੇ ਲੇਖ ਬਲੂ ਸਟਾਰ ਆਪਰੇਸ਼ਨ ਦੇ ਆਖਰੀ ਪੈਰੇ ਵਿੱਚ ਸਿੱਖਾਂ ਤੇ ਖਾਸ ਕਰਕੇ ਸੰਤ ਜਰਨੈਲ ਸਿੰਘ ਵਿਰੁੱਧ ਆਪਣੀ ਵਿਸ਼ ਕੱਢਦਾ ਹੋਇਆ ਨਈਅਰ ਪੂਰੀ ਖੁਸ਼ੀ ਤੇ ਤਸੱਲੀ ਨਾਲ ਲਿਖਦਾ ਹੈ, ਦਹਿਸ਼ਤ ਪਸੰਦਾਂ ਨੂੰ ਛਾਂਟਣ ਅਰਥਾਤ ਭਾਲ ਕੱਢਣ ਦੀ ਕਾਰਵਾਈ ਫੌਜ ਵੱਲੋਂ ਬੇਸਵਾਦਾ ਕਾਰਜ ਸੀ, ਪਰ ਅਜਿਹਾ ਕਾਰਜ ਜਿਹੜਾ ਕਰਨਾ ਹੀ ਪੈਣਾ ਸੀ, ਕਿਉਂਕਿ ਅਜੇ ਵੀ ਬਹੁਤ ਸਾਰੇ ਦਹਿਸ਼ਤ ਪਸੰਦ ਰਾਜ ਵਿੱਚ ਫਿਰਦੇ ਸਨ। ਇੱਕੋ ਇੱਕ ਤਸੱਲੀ ਇਹ ਸੀ ਕਿ ਪੱਕੇ ਦਹਿਸ਼ਤ ਪਸੰਦ ਗੋਲਡਨ ਟੈਂਪਲ ਵਿੱਚ ਮਾਰੇ ਗਏ ਜਾਂ ਫੜੇ ਗਏ। ਨਾਲੇ ਉਹ ਆਦਮੀ ਜਿਹਦੇ ਹੱਥਾਂ ਵਿੱਚ ਕੁਝ ਸਮੇਂ ਲਈ ਇਹਦਾ ਫੈਸਲਾ ਕਰਨ ਦੀ ਸੱਤਾ ਮੌਜੂਦ ਦਿਸਦੀ ਸੀ ਕਿ ਪੰਜਾਬ ਵਿੱਚ ਤੇ ਇਸ ਤੋਂ ਬਾਹਰ ਵੀ ਕਿਹੜਾ ਜੀਵੇ ਤੇ ਕਿਹੜਾ ਮਰੇ, ਆਪ ਹੀ ਮਰ ਗਿਆ ਸੀ। ਇਹ ਪੈਰਾ ਨਈਅਰ ਦੀ ਘੜੀ ਸਾਰੀ ਕੂੜ ਕਹਾਣੀ ਪਿੱਛੇ ਛਿਪੀ ਉਹਦੀ ਪੰਥ ਪ੍ਰਤੀ ਵੈਰ ਭਾਵਨਾ ਦੇ ਮਨਹੂਸ ਮਨਸ਼ੇ ਤੇ ਹਿੰਦੂਤਵੀ ਜਨੂੰਨ ਦਾ ਇਕਬਾਲ ਹੈ। ਪ੍ਰਮੁੱਖ ਪੱਤਰਕਾਰ ਹਰੀਸ਼ ਖਰੇ ਨੇ ਕੁਲਦੀਪ ਨਈਅਰ ਬਾਰੇ ਟਿੱਪਣੀ ਕਰਦਿਆਂ ਬਿਲਕੁਲ ਠੀਕ ਲਿਖਿਆ ਹੈ, ਨਈਅਰ ਨਿਰਪੱਖਤਾ ਦਾ ਉਲੰਘਣ ਕਰਨ ਤੇ ਜਾਅਲੀ ਤੇ ਮਜ਼ੇਦਾਰ ਗੱਪਾਂ ਫੈਲਾਉਣ ਵਾਲਾ ਗੱਪੀ ਪੱਤਰਕਾਰੀ ਦੀ ਸ਼ੈਲੀ ਦਾ ਜਣਨਹਾਰਾ ਹੈ। ਉਹਦੀ ਕਿਤਾਬ ਬਿਯੋਂਡ ਦਾ ਲਾਈਨਜ਼ ਅਦਭੁਤ ਗੱਪਾਂ ਵਾਲੇ ਟੋਟਕਿਆਂ ਨਾਲ ਭਰੀ ਹੋਈ ਹੈ। ਇਹ ਕਿਤਾਬ ਇਤਿਹਾਸਕਾਰਾਂ ਲਈ ਆਪਣੀ ਵੁੱਕਤ ਗਵਾ ਲੈਂਦੀ ਹੈ, ਕਿਉਂਕਿ ਸੁਣੀਆਂ ਸੁਣਾਈਆਂ ਵੀਹ ਕੈਰਟ ਦੀਆਂ ਗੱਪਾਂ ਅਤੇ ਇੱਕ ਅੰਦਰੂਨੀ ਵਿਅਕਤੀ ਦੇ ਪ੍ਰਮਾਣਿਕ ਵਿਚਾਰਾਂ ਵਿੱਚ ਕੋਈ ਅੰਤਰ ਨਹੀਂ ਹੈ। ਉਸ ਦਾ ਸਵੈ ਚਿੱਤਰ ਯਥਾਰਥ ਪੱਤਰਕਾਰੀ ਦੀ ਧਾਰਨਾ ਨੂੰ ਮਜ਼ਬੂਤੀ ਤੇ ਡੂੰਘਾਈ ਨਾਲ ਦਬਾ ਦਿੰਦਾ ਹੈ। ਪੱਤਰਕਾਰੀ ਦੀ ਨਿਰਲੇਪਤਾ ਤੇ ਦੂਰਅੰਦੇਸ਼ੀ ਦੇ ਫਰਜ਼ ਨੂੰ ਨਜ਼ਰ ਅੰਦਾਜ਼ ਕਰਕੇ ਉਹ ਘਿਨਾਉਣੀਆਂ ਸਾਜ਼ਿਸ਼ਾਂ ਵਿੱਚ ਕੁੱਦ ਪੈਂਦਾ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।